ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੀ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਦਿਨ ਹੈਗਾ ਜੀ ਵੀਰਵਾਰ ਦਾ। ਰਾਤ ਕਾਫੀ ਹਨੇਰੀ ਸੀ, ਸਵੇਰ ਦਾ ਮੌਸਮ ਵਧੀਆ ਹੋ ਗਿਆ। 3:30 ਵਜੇ ਉਹ ਮੀਂਹ ਆ ਗਿਆ ਸੀ, ਬਹੁਤ ਜ਼ਿਆਦਾ ਮੀਂਹ ਪਿਆ, ਠੰਡ ਹੋ ਗਈ, ਬੁਰਾ ਹਾਲ ਹੋਇਆ ਪਿਆ ਤੀ। ਮੱਝਾਂ ਵੀ ਮੱਚੀਆਂ ਪਈਆਂ ਸੀ, ਸਾਰੇ ਮੱਚੇ ਪਏ ਤੇ ਜੀ। ਦਰਖਤਾਂ ਨੂੰ ਨਹੀਂ ਹੈ ਨਾ, ਮਹੀਨਾ ਡੇਢ ਮਹੀਨਾ ਹੋ ਗਿਆ ਤੀ ਮੀਂਹ ਪਿਆ। ਦੇਖੋ ਜੀ, ਆਪਾਂ ਤੁਹਾਨੂੰ ਸਵੇਰ ਦੀ ਠੰਡ ਬਹੁਤ ਵਧੀਆ ਹੋਈ ਪਈ ਹੈ। ਤੁਸੀਂ ਦਰਖਤਾਂ ਦਾ ਹਾਲ ਦੇਖੋ, ਹਰੇ ਹਰੇ ਨਿਕਲੇ ਸਾਰੇ। ਇੰਨਾ ਬੁਰਾ ਹਾਲ ਤੀ, ਪੱਤੇ ਮੱਚੇ ਹੋਏ ਤੇ ਇਹਨਾਂ ਦੇ। ਕਿੰਨੀ ਸੋਹਣੀ ਠੰਡੀ ਠੰਡੀ ਹਵਾ ਚੱਲਦੀ ਹੈ। ਤੇ ਇੱਧਰ ਆਪਣੀਆਂ ਮੱਝਾਂ ਵੀ ਅੱਜ ਹੁਣ ਸਵੇਰੇ ਠਾਈਆਂ ਨੇ ਮੈਂ, ਮੱਝਾਂ ਬੈਠੀਆਂ ਤੀਆਂ ਠੰਡ 'ਚ ਆਰਾਮ ਨਾਲ। ਹੁਣ ਆਪਾਂ ਇਹਨਾਂ ਨੂੰ ਉੱਧਰ ਦਰਖਤਾਂ ਥੱਲੇ ਬੰਨ੍ਹਦੇ ਹਾਂ। ਠੰਡ ਨੇ, ਦਿਨੇ ਮੀਂਹ ਆ ਗਿਆ, ਨਹਾ ਲੈਣਗੀਆਂ। ਚਾਹੇ ਆਪਾਂ ਨਾ ਕਿੰਨਾ ਮਰਜ਼ੀ ਨਵ੍ਹਾਈ ਜਾਈਏ ਇਹਨਾਂ ਨੂੰ ਮੋਟਰ ਚਲਾ ਕੇ ਪਾਣੀ ਨਾਲ, ਉਹ ਗੱਲ ਨਹੀਂ ਬਣਦੀ ਜਿੰਨਾ ਚਿਰ ਠੰਡ ਹੋਵੇ ਤੇ ਨਾਲੇ ਮੀਂਹ ਦਾ ਪਾਣੀ ਨਾਲ ਨਾ ਨਹਾਤੀਆਂ ਹੋਣ। ਦੇਖੋ ਕਿੰਨਾ ਕੂੜਾ ਹੋਇਆ ਪਿਆ, ਹਨੇਰੀ ਨਾਲ ਬੁਰਾ ਹਾਲ ਹੋਇਆ ਪਿਆ। ਤੇ ਇੱਧਰ ਫਰਸ਼ ਤੇ ਬੱਠਲ ਬਾਲਟੀਆਂ ਹਨੇਰੀ ਨਾਲ ਰੁੜੇ ਫਿਰਦੇ ਤੇ, ਹੁਣ ਮੈਂ ਇਕੱਠੇ ਕਰਕੇ ਉੱਥੇ ਧਰਤੇ, ਧੋਵਾਂਗੇ ਆਪਾਂ। ਪਹਿਲਾਂ ਮੱਝਾਂ ਬੰਨ੍ਹ ਕੇ ਆਉਣੀ ਆ, ਸਰਦਾਰ ਜੀ ਨੂੰ ਉਠਾਉਣੀ ਆ। ਆਹ ਸਾਡੇ ਗੇਟ ਕੋਲੇ ਥੋੜ੍ਹਾ ਜਿਹਾ ਨੀਵਾਂ ਹੈਗਾ, ਇੱਥੇ ਭਰ ਕੇ ਖੜ੍ਹ ਜਾਂਦਾ ਪਾਣੀ। ਜੇ ਤਾਂ ਜ਼ਿਆਦਾ ਚੱਲੀ ਜਾਵੇ ਫਿਰ ਤਾਂ ਇਹ ਲੰਘ ਜਾਂਦਾ, ਜਦੋਂ ਨਿਕਲਣੋਂ ਹਟ ਜਾਂਦਾ। ਇੱਥੇ ਹੁਣ ਪਾਣੀ ਖੜ੍ਹ ਗਿਆ। ਹੁਣ ਮੈਂ ਸਰਦਾਰ ਜੀ ਤੋਂ ਕਢਾਉਂਗੀ ਇਹ। ਬਹੁਤ ਸੋਹਣੀ ਠੰਡੀ ਠੰਡੀ ਹਵਾ ਚੱਲਦੀ ਹੈ। ਸੈਫੀ ਵੀ ਇੰਜੋਏ ਕਰ ਰਹੇ। ਹਜੇ ਵੀ ਰੱਬ ਗੱਜੀ ਜਾਂਦਾ, ਹੋ ਸਕਦਾ ਹੋਰ ਵੀ ਮੀਂਹ ਆ ਜੇ। ਬੱਚੇ ਆਪਣੇ ਸੁੱਤੇ ਪਏ ਨੇ। ਦੇਖੋ, ਹੁਣ ਮੈਂ ਉਹਨੂੰ ਉਠਾ ਕੇ ਨਾ ਠੰਡੇ ਠੰਡੇ ਝਾੜੂ ਪੋਚਾ ਕਰਾਉਂਦੀ ਹਾਂ, ਫਿਰ ਉਹ ਕਹਿੰਦੇ ਨੇ ਗਰਮੀ ਹੋ ਗਈ। ਬਹੁਤ ਬੁਰਾ ਹਾਲ ਹੈ। ਲਾਈਟ ਆਪਣੇ ਸਵੇਰ ਦੀ ਗਈ ਹੋਈ ਹੈ, 4 ਵਜੇ ਦੀ, ਹਜੇ ਤੱਕ ਆਈ ਨਹੀਂ। ਚਲੋ ਜੀ, ਟਾਈਮ ਹੋ ਗਿਆ, 4:45 ਹੋ ਗਏ। ਸਵੇਰੇ ਬਹੁਤ ਠੰਡ ਸੀਗੀ, ਮੀਂਹ ਪਿਆ ਹੋਇਆ ਸੀ। ਹੁਣ ਗਰਮੀ ਬਹੁਤ ਜ਼ਿਆਦਾ ਹੋ ਗਈ। ਇਹੀ ਪੰਗਾ ਹੁੰਦਾ, ਇੱਕ ਵਾਰ ਤਾਂ ਮੀਂਹ ਪੈ ਜਾਂਦਾ ਜਦੋਂ, ਉਦੋਂ ਤਾਂ ਐਂ ਲੱਗਦਾ ਵੀ ਠੰਡ ਹੋ ਗਈ, ਉਸ ਤੋਂ ਬਾਅਦ ਗਰਮੀ ਹੋ ਜਾਂਦੀ ਹੈ। ਹੁਣ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ। ਆਪਾਂ ਨੇ ਮੱਝਾਂ ਨੂੰ ਲਿਆਂਦੇ ਸੀ ਫੁਹਾਰੇ, ਅਸੀਂ ਦੋ ਤਿੰਨ ਵਾਰ ਫੋਨ ਕਰਤਾ ਉਹਨੂੰ ਲਾਉਣ ਵਾਲਾ, ਹਾਂ ਆ ਗਿਆ, ਆ ਗਿਆ, ਆਉਂਦਾ ਹੀ ਨਹੀਂ। ਇੱਕ ਉੱਤੋਂ ਸਰਦਾਰ ਜੀ ਨੂੰ ਹੁਣ ਜੀਰੀ ਦਾ ਕੰਮ ਆ, ਹੁਣ ਮੀਂਹ ਪੈ ਗਿਆ, ਤੁਹਾਨੂੰ ਪਤਾ ਜ਼ਿਆਦਾ ਜ਼ੋਰ ਪੈ ਜਾਂਦਾ। ਇੱਕ ਆਪਾਂ ਤੁਹਾਨੂੰ ਚੀਜ਼ ਦਿਖਾਉਂਦੇ ਹਾਂ ਜੀ, ਇਹ ਹਰ ਸਾਲ ਸਾਡੇ ਇਹੀ ਕੰਮ ਹੁੰਦਾ, ਲੱਗ ਗਿਆ ਅੱਜ ਤੋਂ ਸਟਾਰਟਿੰਗ ਹੈ। ਦੇਖੋ ਇਹਨਾਂ ਨੇ ਹੈ ਨਾ, ਚਿੜੀਆਂ ਨੇ ਵਿਚਾਰੀਆਂ ਨੇ ਕਿਹੜਾ ਇਹਨਾਂ ਦੀ ਕਮਾਈ ਖਾਣੀ ਹੈ। ਕਿੰਨਾ ਤਕੜਾ ਆਲ੍ਹਣਾ ਬਣਾਇਆ ਇਹਨਾਂ ਨੇ। ਇਸ ਤਰ੍ਹਾਂ ਇਹ ਟਾਹਣੀ ਤੇ ਬਣਾਉਂਦੇ ਨੇ, ਐਦਾਂ ਪਤਲੇ ਡੱਕੇ ਤੇ ਬਣਾ ਲੈਂਦੀਆਂ ਨੇ ਵਿਚਾਰੀਆਂ, ਫਿਰ ਉਹ ਟੁੱਟ ਕੇ ਡਿੱਗ ਜਾਂਦਾ। ਹੁਣ ਐਡੇ ਐਡੇ ਬਣਾ ਕੇ ਆਈਂ ਹਨੇਰੀ ਨਾਲ ਡਿੱਗ ਜਾਂਦੇ ਨੇ। ਅੱਜ ਹੁਣ ਪਤਾ ਨਹੀਂ 2 ਵਜੇ ਤੋਂ ਬਾਅਦ ਡਿੱਗਿਆ। ਇੰਨਾ ਸੋਹਣਾ ਬਰੀਕ ਬਰੀਕ ਦੇਖੋ ਕਿੱਦਾਂ ਦਾ ਇਹਨਾਂ ਨੇ ਮੱਕੀ ਦੇ ਉਹ ਲਿਆ ਲਿਆ ਨਾ ਪੱਤੇ ਬਰੀਕ ਕਰ ਕਰਕੇ, ਜਿਵੇਂ ਆਪਾਂ ਸੂਈ ਨਾਲ ਬੁਣਦੇ ਹੁੰਦੇ ਹਾਂ। ਦੇਖੋ, ਇਹ ਚੀਜ਼ ਬਣਾਈ ਹੈ ਵਿਚਾਰੀਆਂ ਨੇ, ਉਹ ਵੀ ਡਿੱਗ ਜਾਂਦਾ ਇੰਨੀ ਮਿਹਨਤ ਕਰਕੇ। ਆਪਾਂ ਆਪਣੇ ਬੱਚਿਆਂ ਵਾਸਤੇ ਕਿੰਨਾ ਕੁਛ ਕਰਦੇ ਹਾਂ। ਦੇਖੋ, ਇਹ ਇੰਨਾ ਆਪਣੇ ਤਾਂ ਚਲ ਐਂ ਵੀ ਖਾਂਦੇ ਪੀਂਦੇ ਨੇ ਤਾਂ ਵੀ ਨਹੀਂ ਨੌ ਕਰਦੇ। ਇਹਨਾਂ ਨੇ ਕਿਹੜਾ ਵਿਚਾਰਿਆਂ ਨੇ ਆਪਾਂ ਨੂੰ ਬੁੜੇ ਹੋਇਆਂ ਨੂੰ ਰੋਟੀ ਤਾਂ ਦੇ ਹੀ ਦਿੰਦੇ ਨੇ। ਇਹਨਾਂ ਦੇ ਵਿਚਾਰਿਆਂ ਦੇ ਪਤਾ ਹੀ ਨਹੀਂ ਵੀ ਕਿੱਧਰ ਨੂੰ ਵਗ ਜਾਂਦੇ ਨੇ, ਹੈ ਨਾ। ਦੇਖੋ ਕਿੰਨੀ ਮਿਹਨਤ ਨਾਲ ਇਹਨਾਂ ਨੇ ਆਲ੍ਹਣਾ ਬਣਾਇਆ।
ਦੇਖੋ ਜੀ, ਹੁਣ ਇਹ ਬਕਰੈਨਾਂ ਤੋਂ, ਸਾਡੀ ਬਕਰੈਨ ਤੋਂ ਰੋਜ਼ ਹੀ ਡਿੱਗਿਆ ਕਰਨਗੇ। ਇੱਧਰ ਅੱਜ ਮੱਝਾਂ ਵੀ ਨਹੀਂ ਨਵ੍ਹਾਈਆਂ ਗਈਆਂ, ਸਵੇਰੇ ਮੀਂਹ ਪੈਂਦਾ ਸੀ, ਇੱਦਾਂ ਹੀ ਬੰਨ੍ਹਤੀਆਂ, ਹੁਣ ਮਣ ਮਣ ਲਿਬੜੀਆਂ ਪਈਆਂ ਨੇ। ਪਿੰਦਰ ਟੋਕਾ ਕਰ ਗਿਆ, ਮੈਂ ਸੰਨੀ ਪਾਤੀ, ਹੁਣ ਉਹ ਖੇਤ ਵਗ ਗਿਆ ਸਰਦਾਰ ਜੀ। ਅੱਜ ਦੋ ਮੋਟਰਾਂ ਚੱਲ ਰਹੀਆਂ ਨੇ, ਮੀਂਹ ਪਿਆ ਕਰਕੇ ਕੁਛ ਜ਼ਿਆਦੇ ਜ਼ੋਰ ਹੋਇਆ ਪਿਆ। ਕੱਲ੍ਹ ਨੂੰ ਆਪਣੇ ਭਈਏ ਆਉਣਗੇ। ਸਵੇਰੇ ਮੀਂਹ ਹਨੇਰੀ ਨੇ ਬਹੁਤ ਬੁਰਾ ਹਾਲ ਕਰਿਆ ਸੀ, 10 ਵਜੇ ਤੱਕ ਮਸਾਂ ਝਾੜੂ ਪੋਚਾ ਕਰਕੇ ਕੰਮ ਹਿਸਾਬ 'ਚ ਕਰਿਆ। ਗੱਡੀ ਦਾ ਡਿਜ਼ਾਈਨ ਫੇਰ ਚੇਂਜ ਕਰਤਾ ਇਹਨਾਂ ਨੇ। ਦੋ ਦਿਨ ਉੱਥੇ ਲਾਉਂਦੇ ਰਹੇ, ਹੁਣ ਅੱਜ ਇੱਥੋਂ ਬੋਰੀਆਂ ਲਾਈਆਂ ਨੇ ਤੇ ਆਪਣੇ ਕਣਕ ਵਾਲੀਆਂ, ਉਹ ਬੋਰੀਆਂ ਚੱਕ ਕੇ ਹੁਣ ਐਦਾਂ ਮੂੰਹ ਕਰਕੇ ਖੜ੍ਹਾਤੀ, ਕਹਿੰਦੇ ਮੋੜਨੀ ਸੌਖੀ ਹੈ। ਤੇ ਜਸਪ੍ਰੀਤ ਨੂੰ ਗੇੜਾ ਦਵਾਉਣ ਜਾਂਦੇ ਨੇ, ਉਦੋਂ ਔਖਾ ਹੁੰਦਾ। ਤੇ ਮੈਨੂੰ ਨਾ ਇੱਕ ਭੈਣ ਦੇ ਕਮੈਂਟ ਆਏ ਸੀ ਵੀ ਤੁਸੀਂ ਜਿਹੜੇ ਗਮਲਿਆਂ ਦੇ ਵਿੱਚ ਫੁੱਲ ਲਾਏ ਨੇ, ਉਹ ਕਿਵੇਂ ਲਾਏ ਨੇ, ਸਾਤੋਂ ਲੱਗਦੇ ਨਹੀਂ ਹੈਗੇ। ਮੈਂ ਉਹਨਾਂ ਨੂੰ ਇਹ ਦੱਸ ਦਿੰਦੀ ਹਾਂ, ਦੀਦੀ, ਇਹ ਜਿਹੜੇ ਓਰੀਜਨਲ ਫੁੱਲ ਨਹੀਂ ਹੈਗੇ, ਇਹ ਪਲਾਸਟਿਕ ਦੇ ਆਪਾਂ ਨੇ ਲਾਈਆਂ ਨੇ ਲਿਆ ਕੇ ਕਲੀਆਂ। ਇਹਦੇ ਵਿੱਚ ਆਪਾਂ ਨੇ ਉਹ ਪਾਈ ਹੈ ਕਲੀ। ਦੇਖੋ, ਇਹ ਅੱਧੇ ਅੱਧੇ ਗਮਲੇ ਆਪਾਂ ਨੇ ਕਲੀ ਦੇ ਕਰ ਲਏ ਤੇ ਉਸ ਤੋਂ ਬਾਅਦ ਇਹ ਇਹਦੇ ਵਿੱਚ ਲਾ ਤੇ, ਮੁੜ ਕੇ ਬਿਲਕੁਲ ਨਹੀਂ ਨਿਕਲੇ। ਇਹ ਵੀ ਰਾਤ ਹਨੇਰੀ ਨਾਲ ਭਰ ਗਏ ਤੇ ਸਾਰੇ ਧੋਤੇ, ਇਹ ਬੁਰਾ ਹਾਲ ਹੋਇਆ ਪਿਆ ਤੀ। ਹਜੇ ਇਹ ਬਸ ਮੈਂ ਕੰਮ ਕਰਕੇ ਥੱਕ ਗਈ, ਪਿੰਦਰ ਨੇ ਆਈਂ ਪੌੜੀਆਂ ਥੱਲੇ ਲਾ ਤੇ ਇਹਨਾਂ ਦੀ ਸੈਟਿੰਗ ਕਰਨ ਵਾਲੇ, ਪਤਾ ਧੁੱਪੇ ਫੇਰ ਇਹ ਮੱਚ ਜਾਂਦੇ ਨੇ। ਹੁਣ ਜਿੱਥੇ ਆਪਣੇ ਗਮਲੇ ਧਰੇ ਹੋਏ ਤੇ ਜੀ, ਉੱਥੇ ਗੱਡੀ ਲਾਤੀ, ਤਾਂ ਕਰਕੇ ਬਹੁਤ ਔਖਾ ਹੈ। ਨਹੀਂ ਤਾਂ ਫਿਰ ਇਹ ਸੁੱਕ ਜਾਂਦੇ ਨੇ, ਹੈ ਨਾ। ਔਰ ਪਲਾਸਟਿਕ ਦੇ ਗਮਲੇ ਦੇ ਵਿੱਚ ਵੀ ਜੇ ਆਪਾਂ ਓਰੀਜਨਲ ਬੂਟਾ ਲਾਵਾਂਗੇ, ਉਹ ਰਹਿੰਦਾ ਨਹੀਂ। ਅਸੀਂ ਪਹਿਲਾਂ ਲਾਏ ਸੀਗੇ, ਉਹ ਤਾਂ ਸੁੱਕ ਜਾਂਦੇ ਸੀਗੇ, ਫਿਰ ਇਸ ਕਰਕੇ ਅਸੀਂ ਨੇ ਇਹ ਪਲਾਸਟਿਕ ਦੀ ਲਾ ਤੇ। ਇਹ ਸੋਹਣੇ ਲੱਗਦੇ ਨੇ ਥੋੜ੍ਹੇ ਜਿਹੇ। ਮੈਨੂੰ ਕਹਿੰਦੇ ਤੂੰ ਰੰਗ ਫਿੱਕੇ ਲੈ ਆਈ, ਗੂੜ੍ਹੇ ਗੂੜ੍ਹੇ ਰੰਗ ਜ਼ਿਆਦਾ ਸੋਹਣੇ ਲੱਗਦੇ ਸੀਗੇ। ਹੁਣ ਇਹਨਾਂ ਨੂੰ ਕਿਵੇਂ ਮਰਜ਼ੀ ਧੋ ਦਈਏ ਆਪਾਂ ਸਰਫ ਪਾ ਕੇ, ਮੈਂ ਹੀ ਧੋ ਦਿੰਦੀ ਹਾਂ ਪਾਣੀ ਨਾਲ, ਸਾਰੇ ਗਮਲੇ ਸਾਫ਼ ਹੋ ਜਾਂਦੇ ਨੇ, ਨਾਲੇ ਸਾਰਾ ਵਧੀਆ ਹੋ ਜਾਂਦਾ। ਉਹ ਕੱਟੀ ਖੁੱਲ੍ਹ ਗਈ ਆਪਣੀ। ਇੱਕ ਨਾ ਸਾਡੀ ਮੱਝ ਨੂੰ, ਹਰੇਕ ਨੂੰ, ਇੱਕ ਸਾਡੀ ਆਹ ਕੱਟੀ ਨੂੰ, ਇੱਕ ਵੱਡੀ ਮੱਝ ਨੂੰ ਤੇ ਇੱਕ ਆਹ ਸਾਡੀ ਬੂਰੀ ਕੱਟੀ ਨੂੰ ਛੱਡ ਕੇ ਸਾਡੀਆਂ ਦੋ ਮੱਝਾਂ ਨੂੰ, ਕੱਟੀ ਨੂੰ, ਇੱਕ ਮੱਝ ਨੂੰ ਇੰਨੀ ਪੁੱਠੀ ਆਦਤ ਆ, ਇਹ ਮੂੰਹ ਨਾਲ ਖੁੱਲ੍ਹਦੀਆਂ ਨੇ। ਇਹਦੇ ਪਿੰਦਰ ਰੱਸੀ ਨਹੀਂ ਬੰਨ੍ਹ ਕੇ ਗਿਆ, ਸਾਨੂੰ ਨਾਲ ਦੀ ਨਾਲ ਇੱਕ ਮਿੰਟ ਵੀ ਭੁੱਲ ਜਾਂਦੇ ਆ, ਉਹਦੀ ਖੁੱਲ੍ਹ ਜਾਂਦੀਆਂ ਨੇ ਇਹ। ਜੀਭ ਪਾ ਕੇ ਉਹਦੀ ਰੱਸੀ ਚੱਕ ਦਿੰਦੀਆਂ ਨੇ ਤਾਂ। ਚੱਲ ਆ ਨੀ ਇੱਧਰ, ਲਹੂ ਪੀਂਦੀਆਂ ਰਹਿੰਦੀਆਂ ਨੇ। ਹੁਣ ਇਹ ਵੀ ਗਰਮੀ ਨਾਲ ਕਲਗਾਨ ਹੋਈਆਂ ਪਈਆਂ ਨੇ, ਅੱਜ ਸਵੇਰੇ ਨਵ੍ਹਾਈਆਂ ਨਹੀਂ ਹੈਗੀਆਂ। ਮੈਂ ਦੇਖਦੀ ਹਾਂ, ਨਵ੍ਹਾਉਂਦੀ ਹਾਂ, ਨਹੀਂ ਪਿੰਦਰ ਨੂੰ ਦੇਖਦੀ ਹਾਂ। ਸਰਦਾਰ ਜੀ ਵੀ ਖੇਤ ਫਿਰਦੇ ਨੇ, ਨਾਲੇ ਇਹਨਾਂ ਨੂੰ ਕੱਖ ਪਾਉਣੇ ਨੇ, ਬਹੁਤ ਔਖਾ ਹੋਇਆ ਤੇ ਗਰਮੀ ਬਹੁਤ ਜ਼ਿਆਦਾ ਹੈ। ਇੱਧਰ ਆਪਣੇ ਲੇਟੀ ਧਰਨ ਵਾਲੀ ਪਈ ਹੈ ਹਜੇ ਮੱਝਾਂ ਨੂੰ। ਬੋਰੀਆਂ ਦੇਖੋ ਪਿੰਦਰ ਨੇ ਉੱਪਰ ਉੱਪਰ ਧਰਤੀਆਂ, ਨਹੀਂ ਪਤਾ ਇਹ ਗੱਡੀ ਤੇ ਡਿੱਗ ਜਾਣ। 2 ਵਜੇ ਤੱਕ ਬਹੁਤ ਵਧੀਆ ਠੰਡ ਰਹੀ ਆ, ਉਦੋਂ ਬਾਅਦ ਫੇਰ ਬੁਰਾ ਹਾਲ ਹੋ ਗਿਆ। ਦੇਖੋ ਜੀ, ਇੱਧਰ ਖਾ ਖਾ ਕੇ ਭਾਂਡੇ ਫਟਾਫਟ ਅੰਦਰ ਬਾਹਰੇ ਧਰ ਕੇ ਵਗ ਜਾਂਦੇ ਨੇ। ਹੁਣ ਮੈਨੂੰ ਪਤਾ ਲੱਗਦਾ ਬਾਹਰੇ ਨਿਕਲ ਕੇ ਏਸੀ ਵਾਲੇ ਕਮਰੇ ਚੋਂ। ਹਜੇ ਸਬਜ਼ੀ ਦੇਖਣੀ ਆਪਾਂ, ਖੇਤੋਂ ਕੱਦੂ ਲਿਆਉਣੇ ਤੋੜ ਕੇ। ਇੱਥੇ ਰੱਖ, ਇੱਧਰ ਪ੍ਰੈਸ ਵਾਲਾ ਕੱਪੜਾ। ਕੱਲ੍ਹ ਅਸੀਂ ਸ਼ਾਮ ਜੇ ਨੂੰ ਕੱਪੜੇ ਧੋ ਲਏ ਇਹਨਾਂ ਦੇ, ਤੈਹਾਂ ਮਾਰਨ ਵਾਲੇ ਤੇ ਪੀਤੀ ਨੂੰ ਇਕੱਠੇ ਕਰਕੇ ਫੜਾਉਣੀ ਆ, ਅੰਦਰ ਬੈਠੀ ਫੋਨ ਦੇਖੀ ਜਾਂਦੀ ਹੈ।
ਆਪਣੇ ਬੁਟੀਕ ਦਾ ਵੀ ਬੁਰਾ ਹਾਲ ਹੋ ਪਿਆ, ਹੁਣ ਗਰਮੀ 'ਚ ਇੱਥੇ ਵੜਿਆ ਹੀ ਨਹੀਂ ਜਾਂਦਾ, ਕੀ ਕਰੀਏ। ਇੱਕ ਜਦੋਂ ਵੀਡੀਓ ਬਣਾਉਂਦੇ ਆ ਫੇਰ ਸਾਰੇ ਖਿਲਾਰਾ ਪੈ ਜਾਂਦਾ, ਤਾਂ ਕਰਕੇ ਕੰਮ ਵੱਧ ਜਾਂਦਾ ਆਪਣਾ ਇੱਥੇ। ਦੇਖੋ ਜੀ, ਹੁਣ ਜਿਵੇਂ ਜਿਵੇਂ ਹੈਗੇ ਨੇ ਉੱਦਾਂ ਹੀ ਦੇਖਦੇ ਹਾਂ। ਬਾਕੀ ਜਦੋਂ ਮਾੜੀ ਸਵੇਰੇ ਠੰਡ ਸੀਗੀ, ਸਵੇਰੇ ਅਸੀਂ ਬਾਹਰ ਹੀ ਕੰਮ ਕਰਦਿਆਂ ਨੂੰ ਕਵੇਲਾ ਹੋ ਗਿਆ। ਕੀ ਕਰੀਏ, ਸਾਰਾ ਦਿਨ ਕੰਮ ਹੀ ਨਹੀਂ ਨਿਬੜਦੇ। ਚਲੋ ਜੀ, ਹੁਣ ਆਪਾਂ ਮਾੜਾ ਜਿਹਾ ਮੈਂ 10 ਕੁ ਮਿੰਟ ਗਰਮੀ ਮੁੜਕਾ ਸੁਕਾ ਕੇ, ਮੈਨੂੰ ਗਰਮੀ ਬਹੁਤ ਜ਼ਿਆਦਾ ਆਉਂਦੀ ਹੈ, ਪਤਾ ਨਹੀਂ ਕਿਉਂ। ਮੇਰੀ ਮੰਮੀ ਵੀ ਪਹਿਲਾਂ ਕਹਿ ਜਾਂਦੀ, ਕਹਿੰਦੀ ਤੈਨੂੰ ਮੁੜਕਾ ਬਹੁਤ ਆਉਂਦਾ, ਪਤਾ ਨਹੀਂ। ਨਾਲੇ ਮੇਰੇ ਨੂੰ ਬਿਮਾਰੀ, ਇੱਕ ਇਹ ਵੀ ਕਹਿੰਦੇ ਹੁੰਦੇ ਨੇ ਹੈ ਨਾ ਵੀ ਜਿਹਨੂੰ ਮੁੜਕਾ ਪਸੀਨਾ ਵੱਧ ਨਿਕਲੇ ਉਹਨਾਂ ਨੂੰ ਬਿਮਾਰੀ ਨਹੀਂ ਲੱਗਦੀ। ਨਾਲੇ ਮੈਨੂੰ ਹਰ ਤਰ੍ਹਾਂ ਦੀ ਬਿਮਾਰੀ ਲੱਗੀ ਹੋਈ ਆ, ਉਹ ਕਿਹੜੀ ਹੈ ਜਿਹੜੀ ਬਿਮਾਰੀ ਨਹੀਂ ਲੱਗੀ ਹੋਈ? ਕੋਈ ਨਾ ਕੋਈ ਕੁਛ ਨਾ ਕੁਛ ਰੋਜ਼ ਦੀ ਰੋਜ਼ ਨਵੀਂ ਸੂਣ ਖੜ੍ਹੀ ਰਹਿੰਦੀ ਹੈ। ਪਰ ਨਾਲੇ ਮੈਨੂੰ ਪਸੀਨਾ ਵੀ ਬਹੁਤ ਆਉਂਦਾ ਅਤੇ ਮੈਨੂੰ ਤਾਂ ਲੱਗਦਾ ਨਹੀਂ ਵੀ ਇਹ ਗੱਲ ਸੱਚੀ ਹੋਊਗੀ ਵੀ ਜਿਨ੍ਹਾਂ ਨੂੰ ਪਸੀਨਾ ਵੱਧ ਆਉਂਦਾ ਬਿਮਾਰੀ ਨਹੀਂ ਲੱਗਦੀ ਹੋਣੀ। ਇਸ ਕਰਕੇ ਦੇਖੋ, ਨਾਲੇ ਬਾਹਰ ਹੁਣ ਕਿੰਨੀ ਸੋਹਣੀ ਹਵਾ ਚੱਲ ਰਹੀ ਹੈ, ਨਾਲੇ ਇੱਥੇ ਮੈਂ ਪੱਖੇ ਥੱਲੇ ਬੈਠੀ ਹਾਂ ਤਾਂ ਵੀ ਮੈਨੂੰ ਪਸੀਨਾ ਆਈ ਜਾਂਦਾ। ਮੈਂ ਦਿਨ ਵੀ ਦੀ ਚਾਰ ਚਾਰ ਪੰਜ ਪੰਜ ਵਾਰ ਨਹਾਉਂਦੀ ਹਾਂ, ਫੇਰ ਵੀ ਮੈਨੂੰ ਇੰਨਾ ਔਖਾ ਲੱਗਦਾ, ਗਰਮੀ ਨਾਲ ਬਹੁਤ ਬੁਰਾ ਹਾਲ ਹੋਇਆ ਪਿਆ। ਤੜਕੇ ਠੰਡ ਸੀ, ਐਂ ਵਧੀਆ 12-1 ਵਜੇ ਤੱਕ ਆਰਾਮ ਨਾਲ ਵਧੀਆ ਟਾਈਮ ਨਿਕਲਿਆ। ਹੁਣ ਧੁੱਪ ਹੋ ਗਈ ਜਦੋਂ ਨਾਲ ਦੀ ਨਾਲ ਗਰਮੀ ਹੋ ਗਈ। ਚਲੋ ਜੀ, ਹੁਣ ਮੈਂ ਮੱਝਾਂ ਨਵਾਉਂਗੀ, ਭਾਂਡਿਆਂ ਦਾ ਤੁਹਾਨੂੰ ਦਿਖਾਇਆ, ਰਸੋਈ ਭਰੀ ਪਈ ਹੈ, ਬੁਰਾ ਹਾਲ ਹੋਇਆ ਪਿਆ। ਅੱਜ ਮੇਰਾ ਉੱਧਰ ਸੂਟਾਂ ਦੀ ਵੀਡੀਓ ਬਣਾਉਣ ਦਾ ਬਿਲਕੁਲ ਵੀ ਜੀਅ ਨਹੀਂ ਕਰਿਆ, ਗਰਮੀ ਨਾਲ ਔਖਾ ਹੋ ਜਾਂਦਾ ਵੀ। ਮੈਂ ਕਿਹਾ ਚੱਲ ਕੱਲ੍ਹ ਸੂਟਾਂ ਦੀ ਵੀਡੀਓ ਪਾ ਲਈ, ਅੱਜ ਆਪਾਂ ਬਲੌਗ ਪਾ ਲੈਂਦੇ ਹਾਂ। ਹੁਣ ਥੋੜ੍ਹਾ ਜਿਹਾ ਕੰਮ ਹੈ ਜਿਹੜਾ ਘਰੇ ਕੰਮ ਦਾ ਜ਼ੋਰ ਹੋਣ ਕਰਕੇ ਆਪਾਂ ਨੂੰ ਸੂਟਾਂ ਵਗੈਰਾ, ਸੂਟਾਂ ਦਾ ਕੰਮ ਹੈ ਜਿਹੜਾ ਥੋੜ੍ਹਾ ਜਿਹਾ ਉਹ 2 ਕੁ ਦਿਨ ਰੋਕਣਾ ਪਊਗਾ, ਕਿਉਂ ਫਿਰ ਇਹ ਵੀ ਬਹੁਤ ਜ਼ਿਆਦਾ ਕੰਮ ਔਖਾ ਹੁੰਦਾ ਜੀ, ਕਢਾਈ ਹੋ ਜਾਂਦਾ ਹੈ ਨਾ, ਸਾਰਾ ਦਿਨ ਬਾਜ਼ਾਰ 'ਚ ਗਰਮੀ 'ਚ ਫਿਰਨਾ ਬਹੁਤ ਮੁਸ਼ਕਲ ਦੀ ਗੱਲ ਹੈ। ਚਲੋ ਜੀ, ਤੁਸੀਂ ਆਪਣਾ ਅੱਜ ਬਲੌਗ ਨਾਲ ਇੰਜੋਏ ਕਰੋ। ਇੱਕ ਮੈਂ ਹੋਰ ਭੈਣਾਂ ਨੂੰ ਬੇਨਤੀ ਕਰਦੀ ਹਾਂ ਜੀ, ਤੁਸੀਂ ਮੇਰੇ ਪਿੱਛੇ ਹੈ ਨਾ ਕਮੈਂਟਾਂ ਦੇ ਵਿੱਚ ਆਪਸ ਵਿੱਚ ਨਾ ਲੜਿਆ ਕਰੋ ਪਲੀਜ਼। ਜਦੋਂ ਮੈਨੂੰ ਕੋਈ ਇਤਰਾਜ਼ ਨਹੀਂ ਹੈ ਨਾ, ਕੋਈ ਕੁਛ ਮਰਜ਼ੀ ਕਹੀ ਜਾਵੇ, ਆਪਾਂ ਨੇ ਬਸ ਉਹ ਪਰਮਾਤਮਾ ਦੇ ਉੱਪਰ ਗੱਲ ਛੱਡੀ ਹੋਈ ਹੈ ਵੀ ਮੈਂ ਕਿਸੇ ਨੂੰ ਕੋਈ ਜਵਾਬ ਨਹੀਂ ਦੇਣਾ, ਚਾਹੇ ਮੈਨੂੰ ਕੋਈ ਮਾੜਾ ਕਹਿੰਦਾ, ਚਾਹੇ ਮੈਨੂੰ ਕੋਈ ਚੰਗਾ ਕਹਿੰਦਾ, ਬਸ ਰੱਬ ਹੀ ਦੇਊਗਾ ਜਵਾਬ ਸਾਰਿਆਂ ਨੂੰ। ਚਲੋ ਜੇ ਕੋਈ ਮਾੜਾ ਮੋਟਾ ਮੂੰਹ 'ਤੇ ਗੱਲ ਕਹਿ ਜਾਂਦਾ ਜੀ, ਉਦੋਂ ਐਟ ਏ ਟਾਈਮ ਆਪਾਂ ਨੂੰ ਗੁੱਸਾ ਆ ਜਾਂਦਾ। ਨਹੀਂ, ਮੈਂ ਸੁਣ ਕੇ ਛੱਡ ਦਿੰਦੀ ਹਾਂ ਵੀ ਕੋਈ ਨਾ, ਬਸ ਆਪਣੀਆਂ ਰੱਬ 'ਤੇ ਡੋਰਾਂ ਛੱਡੀਆਂ ਹੋਈਆਂ ਨੇ। ਆਪਾਂ ਜਮਾਂ ਐਨ ਬਹੁਤ ਗਰੀਬੀ ਦੇ ਵਿੱਚੋਂ ਉੱਠੇ ਹੋਏ ਹਾਂ ਜੀ, ਪੇਕੇ ਦੇ ਘਰ ਦੇ ਵਿੱਚ ਵੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਇੱਥੇ ਵੀ ਕੋਈ ਗੱਲ ਨਹੀਂ। ਜਦੋਂ ਆਪਾਂ ਅੱਡ ਹੋਏ ਸੀ, ਤੁਹਾਨੂੰ ਪਤਾ ਉਦੋਂ ਕਿਵੇਂ ਦੀ ਕਬੀਲਦਾਰੀ ਹੁੰਦੀ ਹੈ। ਹੌਲੀ ਹੌਲੀ ਜਿਵੇਂ ਹੈ ਨਾ ਬੱਚੇ ਬਾਹਰ ਜਾ ਕੇ ਔਖੇ ਹੁੰਦੇ ਨੇ, ਸਾਲ 6 ਮਹੀਨੇ ਲੱਗਦੇ ਨੇ ਉਹਨਾਂ ਨੂੰ ਟਾਈਮ ਲੱਗਣ 'ਤੇ। ਉਹੀ ਕੰਮ ਆਪਣਾ ਸੀ ਵੀ ਆਪਾਂ ਉਦੋਂ ਦੇ ਇੱਕ ਕਮਰੇ ਤੋਂ ਸ਼ੁਰੂ ਹੋਏ, ਇੱਥੇ ਤੱਕ ਕੰਮ ਹੌਲੀ ਹੌਲੀ ਪਹੁੰਚਾ ਲਿਆ। ਕੋਈ ਗੱਲ ਨਹੀਂ ਜੀ, ਪਰਮਾਤਮਾ, ਆਪਾਂ ਬੇਈਮਾਨਾ ਨਾ ਕਰੋ ਕਿਸੇ ਦਾ, ਆਪਦੇ ਦਸਾਂ ਨੌਹਾਂ ਦੀ ਕਿਰਤ ਕਰੋ, ਪਰਮਾਤਮਾ ਕਿਧਰੇ ਵੀ ਕਿਸੇ ਨੂੰ ਕੁਛ ਨਹੀਂ ਹੋਣ ਦਿੰਦਾ। ਥੋੜ੍ਹਾ ਮੋਟਾ ਤਾਂ ਚੱਲ ਚੱਲਦਾ ਹੀ ਰਹਿੰਦਾ, ਐਂ ਤਾਂ ਫਿਰ ਆਪਾਂ ਕਿਹੜਾ ਹੈ ਨਾ ਵੀ ਬਹੁਤ ਸੱਚੇ ਸੁੱਚੇ ਹੋ ਕੇ ਚੱਲਦੇ ਹਾਂ, ਐਂ ਤਾਂ ਆਪਣੇ 'ਚ ਵੀ ਕੋਈ ਨਾ ਕੋਈ ਘਾਟਾ ਤਾਂ ਹੁੰਦਾ ਹੀ ਨਾ। ਆਪਾਂ ਚਾਹੇ ਲੱਖ ਐਂ ਕਹਿ ਲਈਏ ਵੀ ਆਪਾਂ ਕਿਸੇ ਦਾ ਮਾੜਾ ਨਹੀਂ ਕਰਨਾ, ਨਹੀਂ, ਫੇਰ ਵੀ ਆਪਾਂ ਤੋਂ ਉਨੇ ਸਹੀ ਨਹੀਂ ਰਿਹਾ ਜਾਂਦਾ ਜੀ।
ਤੁਸੀਂ ਨਾ ਭੈਣੋ ਲੜਿਆ ਕਰੋ, ਹਨਾ। ਮੈਂ ਬਹੁਤ ਦੇਖੀਆਂ ਨੇ ਭੈਣਾਂ, ਕੋਈ ਸੂਟਾਂ ਦੇ ਰੇਟ ਪਿੱਛੇ, ਕੋਈ ਵੀ ਤੁਸੀਂ ਮੇਕਅਪ ਘੱਟ ਕਰਦੇ ਹੋ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ। ਪਲੀਜ਼ ਮੇਰੀ ਭੈਣਾਂ ਨੂੰ ਰਿਕੁਐਸਟ ਹੈ, ਤੁਸੀਂ ਆਪਸ ਦੇ ਵਿੱਚ ਨਾ ਲੜਿਆ ਕਰੋ। ਜਦੋਂ ਮੈਂ ਨਹੀਂ ਕੋਈ ਰਿਪਲਾਈ ਦਿੰਦੀ, ਮੈਂ ਕੋਈ ਰਿਪਲਾਈ ਨਹੀਂ ਦਿੰਦੀ, ਆਪਾਂ ਸੁਣ ਕੇ ਛੱਡ ਦਿੰਦੇ ਹਾਂ। ਮੈਨੂੰ ਇੱਥੇ ਵੀ ਜੇ ਕੋਈ ਸਾਡੇ ਘਰ ਪਰਿਵਾਰ ਦੇ ਵਿੱਚ ਜਾਂ ਕੋਈ ਸਰੀਕੇ ਦੇ ਵਿੱਚ ਸੌ ਕੁਛ ਚੱਲਦਾ ਹੁੰਦਾ, ਜੇ ਕੋਈ ਬੋਲਦਾ ਆਪਾਂ ਕੁਛ ਨਹੀਂ ਕਹਿੰਦੇ, ਆਪਾਂ ਇਹ ਕਹਿੰਦੇ ਕੋਈ ਗੱਲ ਨਹੀਂ, ਇਹਨਾਂ ਨੂੰ ਚੰਗਾ ਲੱਗਿਆ ਹੀ ਬੋਲ ਗਏ, ਇਹ ਤੋਂ ਬਾਅਦ ਪਰਮਾਤਮਾ ਆਪ ਹੀ ਸਮਝ ਲੂ, ਚੰਗਾ ਮਾੜਾ ਉਹ ਉਹਨੂੰ ਪਤਾ ਹੈ। ਮੈਂ ਨਹੀਂ ਕਹਿ ਸਕਦੀ ਵੀ ਇਹਨਾਂ ਨੇ ਮੈਨੂੰ ਚੰਗੇ ਲਈ ਕਿਹਾ ਜਾਂ ਮਾੜੇ ਲਈ ਕਿਹਾ। ਮੇਰੀ ਬਸ ਇਹੀ ਅਰਦਾਸ, ਆਪਣਾ ਤਾਂ ਸ਼ੁਰੂ ਤੋਂ ਹੀ ਇਹੀ ਉਹ ਹੈ ਜੀ, ਸਾਡੀ ਤਾਂ, ਮੇਰੀ ਤਾਂ ਮਾਂ ਨੇ ਇਹੀ ਸਿੱਖਿਆ ਦਿੱਤੀ ਹੈ ਵੀ ਜੇ ਅਗਲਾ ਮੂਹਰੋਂ ਤੁਹਾਨੂੰ ਬੋਲਦਾ ਤਾਂ ਤੁਸੀਂ ਚੁੱਪ ਕਰ ਜਾਓ, ਕੋਈ ਨਾ, ਆਪ ਹੀ ਪਰਮਾਤਮਾ ਨੂੰ ਦਿਖਦਾ ਹੀ ਹੁੰਦਾ ਕੋਈ ਕਿਸੇ ਤੋਂ, ਕੋਈ ਨਾ। ਜੇ ਹੁਣ ਰੱਬ ਨੂੰ ਦਿਖਣ, ਹੁਣ ਉਹ ਉਹਨਾਂ ਨੂੰ ਆਇਆ ਵੀ ਅਸੀਂ ਰੱਬ ਤੋਂ ਚੋਰੀਓਂ ਬੋਲ ਰਹੇ ਹਾਂ, ਉਹਨਾਂ ਨੂੰ ਸਾਰਾ ਕੁਛ ਪਤਾ ਲੱਗਦਾ। ਪਲੀਜ਼ ਰਿਕੁਐਸਟ ਹੈ ਮੇਰੀ, ਤੁਸੀਂ ਕਮੈਂਟਾਂ ਦੇ ਵਿੱਚ ਨਾ ਲੜਿਆ ਕਰੋ ਭੈਣੋ। ਕੋਈ ਗੱਲ ਨਹੀਂ, ਜੇ ਮੈਨੂੰ ਕਹਿੰਦੇ ਨੇ ਤਾਂ ਮੇਰੇ ਉਹਨਾਂ ਦੇ ਕਹਿਣ ਨਾਲ ਮੇਰੀ ਕੋਈ ਟੰਗ ਨਹੀਂ ਟੁੱਟਦੀ, ਉਹ ਆਪਦਾ ਮਨ ਸਰਸਾ ਕਰਕੇ ਬਹਿ ਜਾਂਦੇ ਨੇ, ਹਨਾ। ਆਪਾਂ ਜਿਹੜਾ ਆਪਣਾ ਕੰਮ ਕਰਨਾ ਹੈ, ਉਹ ਕਰਨਾ ਹੀ ਕਰਨਾ। ਪਹਿਲਾਂ ਮੈਨੂੰ ਐਂ ਹੁੰਦਾ ਸੀ ਵੀ ਹਾਏ, ਉਹ ਐਂ ਕਹਿਣਗੇ ਜੇ ਆਪਾਂ ਆਹ ਕੰਮ ਸ਼ੁਰੂ ਕਰ ਲਿਆ, ਵੀ ਜੇ ਆਪਾਂ ਵੀਡੀਓ ਪਾਉਂਦੇ ਕੋਈ ਐਂ ਨੈਗੇਟਿਵ ਕਮੈਂਟ ਨਾ ਕਰਦੇ, ਐਂ ਨਾ ਕਰਦੇ। ਹੁਣ ਮੈਨੂੰ ਕੋਈ ਨਾ ਇੱਥੇ ਪਰਵਾਹ ਹੈ ਕਿਸੇ ਦੀ, ਨਾ ਮੈਨੂੰ ਕਿਸੇ ਨੈਗੇਟਿਵ ਕਮੈਂਟ ਦੀ ਪਰਵਾਹ ਹੈ। ਕੋਈ ਗੱਲ ਨਹੀਂ, ਕਹਿ ਲੈਣ ਦੇ ਜੀ, ਉਹਨਾਂ ਦਾ ਮਨ ਸਰਸਾ ਹੋ ਜਾਂਦਾ ਹੈ। ਉਰੇ ਕਹਿੰਦਾ ਕੋਈ ਕਹਿ ਲੇ, ਨੈਗੇਟਿਵ ਕਮੈਂਟ ਕਰਦਾ ਕੋਈ, ਕਰੀ ਜਾਵੇ, ਆਪਾਂ ਨੂੰ ਕੋਈ ਪਰਵਾਹ ਨਹੀਂ। ਆਪਾਂ ਆਪਦੇ ਵੱਲੋਂ ਸਹੀ ਹਾਂ, ਆਪਦਾ ਸਹੀ ਕੰਮ ਕਰ ਰਹੇ ਹਾਂ। ਕੋਈ ਗੱਲ ਨਹੀਂ ਜੀ, ਅੱਜ ਆਪਣਾ ਕੰਮ ਥੋੜ੍ਹਾ ਚੱਲ ਰਿਹਾ, ਕਦੇ ਪਰਮਾਤਮਾ ਭਲੀ ਕਰੂ, ਸਭ ਕੁਛ ਸਹੀ ਹੋ ਜਾਊਗਾ। ਕੋਈ ਨਾ, ਜਿੰਨਾ ਕੁ ਆਪਣਾ ਚੱਲੀ ਜਾਂਦਾ ਬਹੁਤ ਵਧੀਆ, ਆਪਾਂ ਇਸੇ ਦੇ ਵਿੱਚ ਸੈੱਟ ਹਾਂ। ਕਹਿੰਦੇ ਹੁੰਦੇ ਨੇ ਸਬਰ ਦਾ ਫਲ ਮਿੱਠਾ ਹੁੰਦਾ ਜੀ। ਜੇ ਆਪਾਂ ਜ਼ਿਆਦਾ ਤੱਤਾ ਖਾਵਾਂਗੇ ਤਾਂ ਮੂੰਹ ਮੱਚੂਗਾ ਹੀ, ਕਦੇ ਤਾਂ ਮੱਚੂਗਾ ਹੀ। ਜੇ ਹੁਣ ਨਹੀਂ ਮੱਚਦਾ, ਕਦੇ ਫੇਰ ਮੱਚ ਜੂ। ਜਦੋਂ ਆਪਾਂ ਜ਼ਿਆਦਾ ਤੱਤਾ ਤੱਤਾ ਖਾਈ ਜਾਵਾਂਗੇ, ਕਦੇ ਤਾਂ ਮੱਚੂਗਾ ਹੀ। ਆਪਾਂ ਸਬਰ ਦੇ ਨਾਲ ਚੱਲ ਰਹੇ ਹਾਂ ਜੀ। ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਨਾ ਲੜਿਆ ਕਰੋ ਕਮੈਂਟਾਂ ਦੇ ਵਿੱਚ। ਕੋਈ ਗੱਲ ਨਹੀਂ, ਜੇ ਮੈਨੂੰ ਕੋਈ ਨੈਗੇਟਿਵ ਕਮੈਂਟ ਕਹਿੰਦਾ, ਕਹਿ ਕੇ ਬਹਿ ਜਾਂਦਾ, ਪਲੀਜ਼ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਤੁਸੀਂ ਜਿਵੇਂ ਜਿਵੇਂ ਮੈਨੂੰ ਵੀਡੀਓ ਦੇ ਵਿੱਚ ਪਿਆਰ ਦੇ ਰਹੇ ਹੋ, ਪਲੀਜ਼ ਮੇਰੀ ਤੁਹਾਨੂੰ ਇਹੀ ਰਿਕੁਐਸਟ ਹੈ, ਬਸ ਲੜੋ ਨਾ, ਵੀਡੀਓ ਨੂੰ ਆਪਣੀ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ ਜੀ। ਆਪਾਂ ਨੇ ਇਹ ਦਿਖਾਉਣਾ ਵੀ ਤੁਸੀਂ ਸਾਨੂੰ ਇਹੀ ਉਹ ਕਰਨਾ ਵੀ ਆਪਾਂ ਨੇ ਆਪਣਾ ਜਿਹੜਾ ਕੰਮ ਹੈ ਉਹ ਅੱਗੇ ਵਧਾਉਣਾ। ਜੇ ਮੈਂ ਹੁਣ ਲੋਕਾਂ ਦੀਆਂ ਸੁਣ ਸੁਣ ਕੇ ਲੋਕਾਂ ਦੀਆਂ ਲੜਨ ਕਣੀ ਹੋ ਗਈ, ਮੇਰਾ ਕੰਮ ਦਾ ਧਿਆਨ ਘੱਟ ਜੂਗਾ ਜੀ, ਫਿਰ ਆਪਣਾ ਕੰਮ ਉੱਥੇ ਹੀ ਰਹਿ ਜੂਗਾ। ਅਗਲਾ ਹਰ ਇੱਕ ਇਹੀ ਚਾਹੁੰਦਾ ਹੁੰਦਾ ਵੀ ਇਹ ਪਿੱਛੇ ਰਹੇ, ਅੱਗੇ ਕਦੇ ਨਾ ਵਧੇ। ਪਲੀਜ਼ ਤੁਸੀਂ ਮੈਨੂੰ ਇੱਦਾਂ ਸਪੋਰਟ ਕਰੋ ਵੀ ਆਪਣੀ ਵੀਡੀਓ ਨੇ ਜਿਹੜੀਆਂ ਅੱਗੇ ਤੋਂ ਅੱਗੇ ਸ਼ੇਅਰ ਕਰੋ, ਆਪਣਾ ਚੈਨਲ ਹੈ ਪਲੀਜ਼ ਸਬਸਕ੍ਰਾਈਬ ਕਰੋ ਤੇ ਆਪਣੇ ਸੂਟ ਨੇ ਜਿਹੜੇ ਤੁਸੀਂ ਸੋਹਣੇ ਸੋਹਣੇ ਸੂਟ ਆਰਡਰ ਕਰੋ ਤਾਂ ਕਿ ਆਪਣਾ ਅੱਗੇ ਕੰਮ ਵਧੇ। ਆਪਾਂ ਨੇ ਆਪਣੇ ਮਨ ਵਿੱਚ ਰੱਖ ਕੇ ਕੰਮ ਵਧਾ ਕੇ ਤੇ ਸਪੋਰਟ ਕਰਕੇ ਜਵਾਬ ਦੇਣਾ, ਆਪਾਂ ਨੇ ਲੜ ਕੇ ਜਵਾਬ ਕਿਸੇ ਨੂੰ ਨਹੀਂ ਦੇਣਾ। ਪਲੀਜ਼ ਰਿਕੁਐਸਟ ਹੈ। ਚਲੋ ਜੀ, ਹੁਣ ਮੈਂ ਮੱਝਾਂ ਨੂੰ ਪਾਣੀ ਪਿਆਉਂਦੀ ਹਾਂ, ਭਾਂਡੇ ਮਾਂਜਦੀ ਹਾਂ ਤੇ ਮੈਂ ਹੋ ਸਕਿਆ ਕੋਸ਼ਿਸ਼ ਕਰੂੰਗੀ ਆਪਣੇ ਖੇਤ ਝੋਨੇ ਦੀ ਬਹੁਤ ਜ਼ਿਆਦਾ ਫੁੱਲ ਤਿਆਰੀ ਹੋ ਰਹੀ ਹੈ ਵੀ ਸ਼ਾਮ ਜੇ ਨੂੰ ਮੈਥੋਂ ਜਾਇਆ ਗਿਆ ਖੇਤ ਤਾਂ ਆਪਾਂ ਤੁਹਾਨੂੰ ਖੇਤ ਦੀ ਵੀਡੀਓ ਵੀ ਜ਼ਰੂਰ ਸ਼ੇਅਰ ਕਰਾਂਗੇ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।